ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਆਪਣਾ ਮੂਰਾਜ ਭੱਟੀ ਹਰ ਤਰ੍ਹਾਂ ਦੀ ਵੀਡੀਓ ਲੈ ਕੇ ਹਾਜ਼ਰ ਤੁਹਾਡੇ ਨੂੰ ਹੁੰਨੇ ਆ। ਅੱਜ ਜਿਹੜੀ ਵੀਡੀਓ ਲੈ ਕੇ ਹਾਜ਼ਰ ਹੋ ਰਹੇ ਹਾਂ, ਕਿਸਾਨ ਵੀਰਾਂ ਨੂੰ ਬੇਨਤੀ ਕਰਨ ਜਾ ਰਹੇ ਹਾਂ ਜੀ। ਝੋਨੇ ਦਾ ਸੀਜ਼ਨ ਚੱਲ ਰਿਹਾ ਜੀ। ਆਪਾਂ ਜਿਹੜੇ ਟਰੈਕਟਰ ਆ, ਜਿਹੜੇ ਕੱਦੂ ਕਰਦੇ ਆ ਜੀ ਪੈਲੀ ਵਿੱਚ, ਉਸ ਤੋਂ ਬਾਅਦ ਉਹ ਉਸੇ ਤਰ੍ਹਾਂ ਹੀ ਆਪਾਂ ਸੜਕ ਤੇ ਲਿਆ ਕੇ ਖੜ੍ਹੇ ਕਰ ਦਿੰਦੇ ਆ। ਉਹਨਾਂ ਵਿੱਚ ਜੋ ਮਿੱਟੀ ਬਚੀ ਰਹਿ ਜਾਂਦੀ ਆ, ਬਰਸਾਤਾਂ ਦਾ ਦਿਨ ਵੀ ਚੱਲ ਰਿਹਾ ਵਾ। ਅਗਲੀ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਿਹਾ, ਤੁਸੀਂ ਉਹ ਖੁਦ ਦੇਖੋ ਉਸ ਵੀਡੀਓ ਵਿੱਚ ਵੀ ਉਹ ਕੀ ਭਾਣਾ ਵਰਤਦਾ ਵਾ ਮੋਟਰਸਾਈਕਲ ਵਾਲਿਆਂ ਨਾਲ ਜਾਂ ਗੱਡੀਆਂ ਵਾਲੇ ਨਾਲ। ਇਸੇ ਤਰ੍ਹਾਂ ਬਣੇ ਰਹੋ ਮੂਰ ਭੱਟੀ ਦੇ ਨਾਲ। ਅੱਜ ਦੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ ਔਰ ਬੈਲ ਵੀ ਜ਼ਰੂਰ ਦਬਾਉਣੀ ਹੈਗੀ ਆ। ਆਓ ਦੇਖਦੇ ਹਾਂ ਜੀ ਵੀਡੀਓ।
আস্তে। আস্তে, আস্তে, আস্তে। ভাই, ঠিক আছে সব? ইস।